ਤੇ ਮੈਂ ਇੱਧਰੋਂ ਲੰਘਿਆ ਜਾ ਰਿਹਾ ਸੀ ਤੇ ਮੈਂ ਦੇਖਿਆ ਵੀ ਇੱਧਰ ਕਾਫੀ ਅੱਗ ਲੱਗੀ ਹੋਈ ਸੀ, ਜਿਹੜੀ ਕਿ ਗੁਰਦੁਆਰਾ ਸਾਈਡ ਤੋਂ ਫੈਲੀ।
ਵੀ ਇੱਕ ਗੁਰਦੁਆਰਾ ਸਾਹਿਬ ਦੇ ਲਵੇ ਖੇਤਾਂ 'ਚ ਅੱਗ ਲੱਗੀ ਹੋਈ ਆ ਕਿਤੇ, ਅਸੀਂ 5-7 ਮਿੰਟ 'ਚ ਆ ਗਏ।
NABHA ਸ਼ਹਿਰ ਦੇ ਲਾਹੌਰਾਂ ਗੇਟ ਨੇੜੇ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ ਨਾਲ ਲੱਗਦੇ ਖੇਤਾਂ ਵਿੱਚ ਅੱਗ ਲੱਗੀ ਹੋਈ ਸੀ। ਰਾਹ ਜਾਂਦੇ ਇੱਕ ਨੌਜਵਾਨ ਨੇ NABHA ਦੀ ਫਾਇਰ ਬ੍ਰਿਗੇਡ ਵਿੱਚ ਫੋਨ ਕਰਕੇ ਦੱਸਿਆ ਕਿ ਘੋੜੇ ਵਾਲਾ ਗੁਰਦੁਆਰਾ ਸਾਹਿਬ ਖੇਤਾਂ ਵਿੱਚ ਅੱਗ ਲੱਗੀ ਹੋਈ ਹੈ ਅਤੇ ਉੱਥੇ ਹੀ NABHA ਦੀ ਫਾਇਰ ਬ੍ਰਿਗੇਡ ਵੱਲੋਂ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਡਰਾਈਵਰ ਨੇ ਦੱਸਿਆ ਕਿ ਸਾਨੂੰ ਫੋਨ ਆਇਆ ਅਤੇ ਅਸੀਂ ਫੋਨ ਆਉਣ ਤੋਂ ਬਾਅਦ 10 ਮਿੰਟਾਂ 'ਚ ਇੱਥੇ ਪਹੁੰਚ ਗਏ। ਉੱਥੇ ਹੀ ਅੱਗ ਨਾਲ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਅਤੇ ਘਰਾਂ ਵਿੱਚ ਅੱਗ ਲੱਗ ਸਕਦੀ ਸੀ। ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਅਮਿਤ ਕੁਮਾਰ ਜੀ, ਇਹ ਅੱਗ ਲੱਗਣ ਦਾ ਕਾਰਨ ਕੀ, ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗੀ?
ਮੈਂ ਜੀ ਪੰਡਤ ਬਾਂਕਾ ਰਾਮ ਮੰਦਰ NABHA, ਜਿਹੜਾ ਸਾਡੇ ਨਾਲ ਹੀ ਹੈ, ਉਹਨਾਂ ਦਾ ਮਹੰਤ ਹੈ। ਤੇ ਮੈਂ ਇੱਧਰੋਂ ਲੰਘਿਆ ਜਾ ਰਿਹਾ ਸੀ ਤੇ ਮੈਂ ਦੇਖਿਆ ਵੀ ਇੱਧਰ ਕਾਫੀ ਅੱਗ ਲੱਗੀ ਹੋਈ ਸੀ, ਜਿਹੜੀ ਕਿ ਗੁਰਦੁਆਰਾ ਸਾਈਡ ਤੋਂ ਫੈਲੀ। ਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਕਿ ਪਿੱਛੇ ਘਰ ਵੀ ਨੇ ਤੇ ਦੇਖੋ ਸਾਡੀ ਜ਼ਮੀਨ ਵੀ ਨਾਲ ਹੈ, ਮੈਨੂੰ ਲੱਗਿਆ ਵੀ ਕਾਫੀ ਖਤਰਾ ਹੋ ਸਕਦਾ। ਤਾਂ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉਹਨਾਂ ਨੇ ਆ ਕੇ ਬੜੀ ਛੇਤੀ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਕਿੰਨੇ ਟਾਈਮ 'ਚ ਪਹੁੰਚ ਚੁੱਕੀ ਹੈ?
5 ਮਿੰਟ ਦੇ ਵਿੱਚ ਵਿੱਚ ਆ ਗਈ।
ਇਸ ਦੇ ਇਲਾਵਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ ਜਿਵੇਂ ਆਲੇ ਦੁਆਲੇ ਘਰ ਨੇ, ਗੁਰਦੁਆਰਾ ਸਾਹਿਬ ਵੀ।
ਬਿਲਕੁਲ ਹੋ ਸਕਦਾ ਸੀ। ਹਾਂਜੀ ਹਾਂ, ਬਿਲਕੁਲ ਹੋ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਨਾਲ ਪਿੱਛੇ ਮੁਹੱਲਾ ਪੂਰਾ, ਨਾਲ ਸਾਡਾ ਘਰ ਹੈ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਹਰਦੀਪ ਸਿੰਘ, ਕਿਵੇਂ ਪਤਾ ਲੱਗਿਆ ਜੀ ਵੀ ਅੱਗ ਲੱਗ ਗਈ?
ਸਾਨੂੰ ਆਫਿਸ ਦੇ ਨੰਬਰ ਤੇ ਫੋਨ ਕੀਤਾ ਸੀਗਾ ਜੀ ਵੀ ਇੱਕ ਗੁਰਦੁਆਰਾ ਸਾਹਿਬ ਦੇ ਲਵੇ ਖੇਤਾਂ 'ਚ ਅੱਗ ਲੱਗੀ ਹੋਈ ਆ ਕਿਤੇ, ਅਸੀਂ 5-7 ਮਿੰਟ 'ਚ ਆ ਗਏ।
ਜੀ। ਤੇ ਕਿੰਨੀ ਕੁ ਅੱਗ ਫੈਲ ਚੁੱਕੀ ਹੈ ਇਸ ਟਾਈਮ?
ਕਾਫੀ ਹੱਦ ਤੱਕ ਕਾਬੂ ਪਾ ਲਿਆ ਗਿਆ ਤੇ ਬਚਾਓ ਰਹਿ ਗਿਆ ਜੀ।
ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਨੁਕਸਾਨ ਹੋਣ ਤੋਂ ਬਚ ਗਿਆ।
ਜਿਵੇਂ ਹੁਣ ਘੋੜੇ ਵਾਲੇ ਗੁਰਦੁਆਰਾ ਸਾਹਿਬ ਨਾਲ ਹੀ ਥੋੜ੍ਹੇ ਫਰਕ ਤੇ ਅੱਗ ਲੱਗੀ ਹੋਈ ਸੀ ਬਾਈ, ਗੁਰਦੁਆਰਾ ਸਾਹਿਬ 'ਚ ਵੀ ਨੁਕਸਾਨ ਹੋ ਸਕਦਾ ਜੀ।
ਹੋ ਸਕਦਾ ਸੀਗਾ ਜੀ, ਜੇ ਅਸੀਂ ਟਾਈਮ ਤੇ ਨਾ ਪਹੁੰਚਦੇ ਫਾਇਰ ਬ੍ਰਿਗੇਡ ਦੀ ਗੱਡੀ ਤਾਂ ਹੋ ਸਕਦਾ ਸੀਗਾ ਨੁਕਸਾਨ।
ਠੀਕ ਹੈ।
ਗੁਰਦੁਆਰਾ ਸਾਹਿਬ ਵੀ ਔਰੀ ਜੀ।
ਮਾੜਾ ਕੈਮਰੇ ਕਿ ਨਹੀਂ ਦੇਖ ਕੇ।
ਅੱਗ ਬਹੁਤ ਰਫ਼ਤਾਰ ਨਾਲ ਆ ਗਈ ਸੀਗੀ ਜੀ, ਫਟਾਫਟ ਅੱਗ ਤੇ ਕਾਬੂ ਪਾਇਆ ਜੀ, ਨੁਕਸਾਨ ਹੋ ਜਾਣਾ ਦੀ ਕਾਫੀ ਜੀ।
ਤੇ ਫਾਇਰ ਬ੍ਰਿਗੇਡ ਨੂੰ ਵੀ ਉਹਨਾਂ ਨੇ ਫੋਨ ਕਰਿਆ ਸੀ?
ਹਾਂਜੀ, ਵੀਰ ਜੀ ਨੇ ਕਰਿਆ ਤੀ ਜੀ ਮੇਰੇ ਨੇ।
ਠੀਕ ਹੈ। ਤੇ ਹੁਣ ਜਿਵੇਂ ਲਵੇ ਘਰ ਨੇ ਗੁਰਦੁਆਰਾ ਸਾਹਿਬ, ਉੱਤੇ ਵੀ ਕੋਈ ਜਾਨੀ ਜਾਂ ਮਾਲੀ ਦਾ ਨੁਕਸਾਨ ਵੀ ਹੋ ਸਕਦਾ?
ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ ਸੀ ਜੀ, ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ। ਪਿੱਛੇ ਘਰ ਨੇ, ਮਕਾਨ ਨੇ ਆਪਣੇ, ਤੇ ਬਹੁਤ ਤੇਜ਼ੀ ਨਾਲ ਅੱਗ ਫੈਲੀ ਆ ਜੀ, ਪਰ ਵਧੀਆ ਚਲੋ ਆਪਣਾ ਜਲਦੀ ਜਲਦੀ ਅੱਗ ਬੁਝਾਈ ਗਈ ਜੀ, ਕਾਬੂ ਪਾਇਆ ਗਿਆ ਅੱਗ ਤੇ ਉੱਤੇ।
ਕੀ ਨਾਮ ਹੈ ਵੀਰੇ?
ਸਤਨਾਮ ਸਿੰਘ ਆ ਵੀਰੇ, ਫਾਇਰਮੈਨ।
ਸਤਨਾਮ, ਜਿਹੜੀ ਅੱਗ ਲੱਗੀ ਤੁਹਾਨੂੰ ਕਿਵੇਂ ਪਤਾ ਲੱਗੀ?
ਇਹ ਵੀਰੇ ਲੈਂਡਲਾਈਨ 'ਤੇ ਫੋਨ ਆਇਆ ਸੀ ਸਾਨੂੰ, ਖੇਤਾਂ ਵਾਲੇ ਦਾ, ਜੋ ਮਾਲਕ ਆ ਖੇਤ ਦਾ।
ਅੱਛਾ ਜੀ। ਹਾਂ।
ਹਾਂਜੀ।
ਤੇ ਕਾਲ ਕਰਕੇ ਉਹਨੇ ਕੀ ਕਿਹਾ ਜੀ?
ਕੁਛ ਨਹੀਂ, ਇਹ ਵੀ ਅੱਗ ਲੱਗੀ ਹੈ ਇੱਥੇ ਘੋੜਿਆਂ ਵਾਲੇ ਗੁਰਦੁਆਰੇ ਲਵੇ, ਵੀ ਫਾਇਰ ਟੈਂਡਰ ਭੇਜਿਆ ਜਾਵੇ।
ਤੇ ਤੁਸੀਂ ਕਿੰਨੇ ਟਾਈਮ 'ਚ ਪਹੁੰਚ ਗਏ ਉਰੇ?
ਬਸ ਵੀਰੇ 10 ਕੁ ਮਿੰਟ 'ਚ ਗੱਡੀ ਪਹੁੰਚ ਗਈ ਸੀ ਉੱਥੇ। 5:50 'ਤੇ ਕਾਲ ਆਈ ਸੀ, 6 ਕੁ ਵਜੇ ਨੂੰ ਗੱਡੀ ਪਹੁੰਚ ਗਈ।
ਠੀਕ, ਤੇ ਅੱਗ ਤੇ ਕਾਬੂ ਪਾ ਲਿਆ ਗਏ?
ਹਾਂਜੀ ਹਾਂ, ਅੱਗ 'ਤੇ।
ਕੋਈ ਜਾਨੀ ਮਾਲੀ ਨੁਕਸਾਨ ਹੈ?
ਨਹੀਂ, ਜਾਨੀ ਮਾਨੀ ਤਾਂ ਨਹੀਂ ਹੋਇਆ ਜੀ ਕੋਈ ਨੁਕਸਾਨ। ਕਿ ਤੂੰ ਉਹੀ ਹੋ ਗਿਆ।
ਠੀਕ।
ਹਾਂਜੀ, ਇਹ ਨਹੀਂ ਦੱਸਿਆ, ਇਹਦਾ ਹਾਲੇ ਪਤਾ ਨਾ ਜੀ।
ਪਤਾ ਨਹੀਂ ਲੱਗਿਆ ਕੋਈ?